ਅ, ਸਤਿ ਸ਼੍ਰੀ ਅਕਾਲ ਦੋਸਤੋ, M S T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Mukesh Sood. ਅ, ਅੱਜ ਅਸੀਂ ਇਸ ਸਮੇਂ ਅਨਾਜ ਮੰਡੀ ਮੋਰਿੰਡਾ ਵਿੱਚ ਖੜੇ ਹਾਂ, ਜਿੱਥੇ ਅ, ਕਿਸਾਨ ਆਪਣੀ ਝੋਨੇ ਦੀ ਫਸਲ ਲੈ ਕੇ ਪਹੁੰਚੇ ਹੋਏ ਹਨ ਤੇ ਫਸਲ ਅ, ਜੇਕਰ ਗੱਲ ਕਰੀਏ ਮੰਡੀ ਦੀ ਤਾਂ ਮੰਡੀ ਦੇ ਵਿੱਚ ਇਸ ਸਮੇਂ ਭਰਪੂਰ ਅ, ਮੰਡੀ ਭਰਪੂਰ ਨਜ਼ਰ ਆ ਰਹੀ ਹੈ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਹਨ ਆੜਤੀ ਭਾਈਚਾਰਾ ਜੋ ਅਨਾਜ ਮੰਡੀ ਮੋਰਿੰਡਾ ਦੇ ਵਿੱਚ, ਜਿੱਥੇ ਜੀਰੀ ਦੀ ਆਵਕ ਲਗਾਤਾਰ ਆ ਰਹੀ ਹੈ। ਸਾਡੇ ਨਾਲ ਜਰਨੈਲ ਸਿੰਘ ਜੀ ਜੁੜੇ ਹਨ, ਗੱਲਬਾਤ ਕਰਦੇ ਹਾਂ ਜਰਨੈਲ ਸਿੰਘ ਜੀ ਨਾਲ। ਜਰਨੈਲ ਸਿੰਘ ਜੀ, ਅਹ ਇਸ ਵਾਰੀ ਕੀ ਪੋਜੀਸ਼ਨ ਹੈ ਜੀਰੀ ਦੀ?
ਸੂਦ ਸਾਹਿਬ, ਜੇ ਆਪਾਂ ਇਸ ਸਾਲ ਗੱਲ ਕਰਦੇ ਹਾਂ ਝੋਨੇ ਦੀ ਫਸਲ ਦੀ, ਤਾਂ ਮੈਂ ਤਾਂ ਇਹੀ ਕਹੂੰਗਾ ਸਭ ਤੋਂ ਪਹਿਲਾਂ ਕਿ ਕਿਸਾਨਾਂ ਤੇ ਇਸ ਝੋਨੇ ਦੀ ਜਦੋਂ ਤੋਂ ਲਵਾਈ ਹੋਈ ਆ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਬੜਾ ਮਾੜਾ ਦੌਰ ਚੱਲ ਰਿਹਾ। ਤੇ ਜੇ ਦੇਖਿਆ ਜਾਵੇ ਤਾਂ ਜਿਸ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ, ਤਾਂ ਝੋਨੇ ਦਾ ਝਾੜ ਬੜਾ ਘੱਟ ਹੈ। ਜੇ ਕਿਤੇ ਹੜ੍ਹਾਂ ਨੇ ਮਾਰ ਪਾਤੀ ਤਾਂ ਜਿੱਥੇ ਅਸੀਂ ਸਾਡਾ ਏਰੀਆ ਹੜ੍ਹਾਂ ਤੋਂ ਬਚ ਗਿਆ, ਪਾਣੀ ਦੀ ਮਾਰ ਤੋਂ ਬਚਿਆ, ਤਾਂ ਇੱਥੇ ਘੱਟੋ ਘੱਟ ਪੱਚੀ ਤੋਂ ਤੀਹ ਪਰਸੈਂਟ ਪਰ ਏਕੜ ਦਾ ਝਾੜ ਘੱਟ ਰਿਹਾ। ਇਸੇ ਕਰਕੇ ਮੰਡੀਆਂ 'ਚ ਆਮਦ ਵੀ ਘੱਟ ਹੈ।
ਸੋ ਅ, ਮੰਡੀਆਂ ਵਿੱਚ ਇਹ ਮਤਲਬ ਇਹਦਾ ਸਿੱਧਾ ਕਾਰਨ ਬਰਸਾਤਾਂ ਜਾਂ ਕੋਈ ਹੋਰ ਰੀਜ਼ਨ ਵੀ ਹੋ ਸਕਦਾ ਹੈ?
ਦੇਖੋ, ਇਹ ਤਾਂ ਹੁਣ ਯੂਨੀਵਰਸਿਟੀ ਦੇ ਵੀ ਅੰਕੜੇ ਆ ਗਏ ਸੀ ਲਾਸਟ ਅਕਤੂਬਰ ਅਗਸਤ ਮਹੀਨੇ 'ਚ, ਸਤੰਬਰ 'ਚ, ਵੀ ਝਾੜ ਇਸ ਸਾਲ ਘਟਣੇ ਆ। ਉਹ ਤਾਂ ਇਹਨੂੰ ਬ- ਮੌਸਮ ਦੀ ਖਰਾਬੀ ਕਰਕੇ ਹੀ ਕਹਿੰਦੇ ਆ ਵੀ ਮੌਸਮ ਦੀ ਖਰਾਬੀ ਕਰਕੇ। ਉਹ ਤੋਂ ਬਾਅਦ ਇੱਕ ਮ, ਫੰਗਸ ਰੋਗ ਲੱਗ ਗਿਆ ਝੋਨੇ ਨੂੰ, ਨਿਸ ਜਦੋਂ ਨਸਾਰਾ ਹੋਇਆ ਉਦੋਂ ਫੰਗਸ ਰੋਗ ਲੱਗ ਗਿਆ। ਉਹਦੇ ਕਰਕੇ ਵੀ ਕਈ ਤਾਂ ਜ਼ਿਮੀਂਦਾਰ ਇੱਦਾਂ ਦੇ ਆਉਂਦੇ ਆ ਵੀ ਉਹਨਾਂ ਦਾ ਝਾੜ ਪਹਿਲਾਂ ਵਾਇਰਸ ਆ ਗਿਆ ਇੱਕ ਜਦੋਂ ਛੇਵੇਂ ਸੱਤਵੇਂ ਮਹੀਨੇ 'ਚ, ਉਹ ਕਈ ਜ਼ਿਮੀਂਦਾਰਾਂ ਨੇ ਤਾਂ ਉਦੋਂ ਫਸਲ ਨੂੰ ਆਪਣੀ ਨੂੰ ਦੁਬਾਰਾ ਵਾਹ ਕੇ ਦੁਬਾਰਾ ਪਲਾਂਟੇਸ਼ਨ ਵੀ ਕਰੀ, ਪਰ ਜਿਨ੍ਹਾਂ ਨੇ ਨਹੀਂ ਕਰੀ ਉਹ ਆ ਕੇ ਯੂਨੀਵਰਸਿਟੀ ਕਹੀ ਗਈ ਮੌਕੇ ਮੌਕੇ 'ਤੇ ਵੀ ਤੁਸੀਂ ਉਹਦੀ ਸਪਰੇਅ ਕਰੋ ਇਹਦੇ 'ਤੇ ਤੇਲੇ ਦੀ, ਪਰ ਉਹਦਾ ਵੀ ਕੋਈ ਫਾਇਦਾ ਨਹੀਂ ਹੋਇਆ। ਉਹ ਜਦ ਉਹਨਾਂ ਫਸਲਾਂ ਦੀ ਹੁਣ ਕਟਾਈ ਹੋਈ ਹੈ, ਜਿਹੜੇ ਬੌਨੇ ਬੂਟੇ ਵਾਲੇ ਸੀ ਉਹ ਖੇਤਾਂ ਦਾ ਪੰਜ ਚਾਰ ਕੁਆਂਟਲ ਇੰਨਾ ਕੁ ਝਾੜ ਦਾ ਆ ਰਿਹਾ ਜਿਹਦਾ ਵੀ ਆ ਰਿਹਾ। ਅਤੇ ਉਹਦੇ ਕਰਕੇ ਹੁਣ ਜਿਹੜਾ ਬਾਅਦ 'ਚ ਜਦੋਂ ਆ ਅਗਸਤ ਵਾਲਾ ਬੇਵਕਤਾ ਮੀਂਹ ਪਿਆ, ਉਹਦੇ ਕਰਕੇ ਵੀ ਫਿਰ ਬਾਅਦ 'ਚ ਆ ਕੇ ਫੰਗਸ ਲੱਗ ਗਈ, ਡੋਡੀ ਕਹਿ ਦਿੰਦੇ ਉਹਨੂੰ, ਪੈ ਗਈ ਫਸਲ ਨੂੰ, ਤਿਆਰ ਫਸਲ ਨੂੰ, ਅਤੇ ਉਹਦੇ ਨਾਲ ਵੀ ਝਾੜ ਦਾ ਫਰਕ ਪੈ ਗਿਆ ਜੀ।
ਹੂੰ। ਸੋ ਸਰਕਾਰ ਨੇ ਇਹਦੇ ਬਾਰੇ ਕੋਈ ਹੋਰ ਉਪਰਾਲਾ ਕੋਈ ਕੀਤਾ? ਕੀ ਸਮਝਦੇ ਹੋ?
ਹਜੇ ਤੱਕ ਅਸੀਂ ਤਾਂ ਚਾਹੁੰਦੇ ਹਾਂ ਜੇ ਸਰਕਾਰ ਇਸ ਮਾੜੇ ਦੌਰ ਦੇ ਵਿੱਚ, ਮੈਂ ਤਾਂ ਮੋਦੀ ਸਾਹਿਬ ਨੂੰ ਵੀ ਰਿਕੁਐਸਟ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜੇ ਇਸ ਮਾੜੇ ਵਕਤ ਦੇ ਵਿੱਚ ਪੰਜਾਬ ਨਾਲ ਖੜਨ ਦਾ ਵਧੀਆ ਸਮਾਂ ਤੇ ਤੁਸੀਂ ਜੇ ਕਿਸੇ ਕਿਸਾਨਾਂ ਦੀ ਆਹ ਬਾਂਹ ਫੜੋ, ਉਹਨਾਂ ਨੂੰ ਕੋਈ ਮੁਆਵਜ਼ੇ ਦੇ ਰੂਪ ਦੇ ਵਿੱਚ ਇਹ ਕੰਪਨਸੇਟ ਕੀਤਾ ਜਾਵੇ ਜਿਹੜਾ ਨੁਕਸਾਨ ਹੋਇਆ, ਤਾਂ ਜਿੱਥੇ ਇਸ ਦਾ ਪੰਜਾਬ ਦੀ ਅਰਥ ਵਿਵਸਥਾ ਤੇ ਵੀ ਮਾੜਾ ਅਸਰ ਆਪਾਂ ਨੂੰ ਪੈਣਾ ਹੀ ਆ, ਦਿਖੇ ਰਿਹਾ, ਤਿਉਹਾਰ ਮੰਦੇ ਰਹਿਣਗੇ ਸਾਡੇ, ਬਾਜ਼ਾਰਾਂ ਤੇ ਵੀ ਅਸਰ, ਸਾਡੀ ਲੇਬਰ ਹੈ ਇੱਥੇ ਮੰਡੀਆਂ 'ਚ, ਉਹ ਰੋਜ਼ ਉਡੀਕਦੇ ਆ ਵੀ ਕਦੋਂ ਟਰਾਲੀਆਂ ਇੱਥੇ ਆਉਣਗੀਆਂ ਜਿਹਦੇ ਨਾਲ ਸਾਡਾ ਰੋਟੀ ਪਾਣੀ ਚੱਲਣਾ।
ਪੈ ਸਕਦਾ ਚੱਲ।
ਅਸੀਂ ਵੀ ਇਸੇ ਲਾਈਨ 'ਚ ਖੜ੍ਹੇ ਆ ਰੋਜ਼। ਇੰਨੀ ਸ਼ਾਂਤੀ ਹਰ ਪੂਰਾ ਦਸ ਤਰੀਕ ਗਿਆਰਾਂ ਤਰੀਕ ਹੋ ਗਈ ਅੱਜ, ਪੂਰੀ ਚਹਿਲ ਪਹਿਲ ਇੱਥੇ ਮੰਡੀ 'ਚ ਹੋਣੀ ਚਾਹੀਦੀ ਆ, ਪਰ ਸੰਨਾਟਾ ਜਿਹਾ ਛਾਇਆ ਰਹਿੰਦਾ ਸਾਰਾ ਦਿਨ। ਇਸ ਕਰਕੇ ਸਾਨੂੰ ਵੀ, ਸਾਡੇ ਵੀ ਬੜਾ ਮਨਾਂ 'ਤੇ ਇਹ ਗੱਲ ਦਾ ਵਜਨ ਹੈ ਵੀ ਨੁਕਸਾਨ ਜਿੱਥੇ ਕਿਸਾਨੀ ਤੋਂ ਸ਼ੁਰੂ ਹੋ ਕੇ ਇਹ ਮੰਡੀਆਂ ਤੱਕ ਪਹੁੰਚਿਆ, ਹੌਲੀ ਹੌਲੀ ਇਹ ਬਾਜ਼ਾਰਾਂ ਤੱਕ ਜਾਣਾ, ਪੰਜਾਬ ਤੱਕ ਜਾਣਾ, ਇਹ ਤਾਂ ਸਭ ਦਾ ਹੀ ਹੋਣਾ, ਟਰਾਂਸਪੋਰਟਰਾਂ ਦਾ ਸਭ ਦਾ ਨੁਕਸਾਨ ਹੈ।
ਲਿਫਟਿੰਗ ਦੀ ਕੀ ਸਥਿਤੀ ਹੈ ਇਸ ਸਮੇਂ?
ਲਿਫਟਿੰਗ ਦੀ ਯਾਰ ਪਰਚੇਜ ਦਾ ਤਾਂ ਬੜਾ ਵਧੀਆ ਚੱਲ ਰਿਹਾ, ਕੋਈ ਪ੍ਰੋਬਲਮ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ। ਬਾਰਦਾਨਾ, ਲਿਫਟਿੰਗ, ਪੇਮੈਂਟ, ਇਹ ਤਾਂ ਸਾਰਾ ਪ੍ਰਬੰਧ ਤਕਰੀਬਨ ਸਾਰੇ ਵਧੀਆ ਚੱਲ ਰਹੇ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਪੇਮੈਂਟਸ ਕੋਈ ਠੀਕ ਹੋ ਰਹੀ ਹੈ?
ਹਾਂ, ਬਿਲਕੁਲ ਬਿਲਕੁਲ, ਕੋਈ ਪ੍ਰੋਬਲਮ ਨਹੀਂ, ਠੀਕ ਚੱਲ ਰਿਹਾ ਜੀ ਕੰਮ।
ਸੋ ਇਹ ਸਨ ਸਾਡੇ ਨਾਲ ਆੜਤੀ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਸਾਡੇ ਨਾਲ। ਕੈਮਰਾਮੈਨ ਹਨੀ ਦੇ ਨਾਲ ਮੁਕੇਸ਼ ਸੂਦ ਦੀ ਰਿਪੋਰਟ, ਅਨਾਜ ਮੰਡੀ ਮੋਰਿੰਡਾ ਤੋਂ।